ਸਾਡਾ ਅੱਜ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਹੈਗਾ। ਜੇ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੋਵੇ, ਅੱਜ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਇਹ ਨਾ ਹੋਣ, ਕਿਉਂਕਿ ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਹੈਗਾ। ਅੱਜ ਅਸੀਂ ਗੁਰੂ ਘਰ ਦੇ ਵਿੱਚ ਜਾਈਦਾ, ਅਰਦਾਸ ਬੇਨਤੀ ਕਰਵਾਈ ਦੀ, ਕਦੇ ਅਰਦਾਸ ਬੇਨਤੀ ਕਦੇ ਪ੍ਰਵਾਨ ਨਾ ਹੋਵੇ, ਫਿਰ ਅਸੀਂ ਇਹੋ ਜਿਹੀ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਮੱਥਾ ਨਾ ਟੇਕਿਆ ਹੋਵੇ। ਪਟਿਆਲੇ ਦੇ ਵਿੱਚ 5 ਦਿਨ ਦਾ ਸਮਾਗਮ ਸੀ। ਲਗਾਤਾਰ ਹਰ ਸਾਲ ਦੀ ਤਰ੍ਹਾਂ 5 ਦਿਨ ਦਾ ਸਮਾਗਮ ਜਿਹੜਾ ਚੱਲਦਾ ਪਿਆ ਸੀ, ਤੇ ਉਸ ਸਮਾਗਮ ਦੇ ਵਿੱਚ ਇੱਕ ਪਰਿਵਾਰ ਆਉਂਦਾ ਹੈ। ਪਰਿਵਾਰ ਜਿਹੜਾ ਬਹੁਤ ਅੰਮ੍ਰਿਤਧਾਰੀ ਹੈ, ਗੁਰੂ ਦੇ ਨਾਲ ਜੁੜਿਆ ਹੋਇਆ, ਗੁਰੂ ਦੀ ਭਾਵਨਾ ਦੇ ਨਾਲ ਜੁੜਿਆ ਹੋਇਆ। ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਬੱਚੀ ਸੀ, ਸਿੱਖ ਬੱਚੀ, ਜਿਸ ਦੇ ਬੀਕਾਮ ਦੇ ਪੇਪਰ ਚੱਲਦੇ ਪਏ ਸਨ, ਫਾਈਨਲ ਪੇਪਰ ਚੱਲਦੇ ਪਏ ਸਨ। ਕਿਉਂਕਿ ਆਪਾਂ ਆਮ ਦੇਖੀਦਾ ਜਦੋਂ ਫਾਈਨਲ ਪੇਪਰ ਚੱਲਦੇ ਨੇ, ਇਹ ਤਿੰਨਾਂ ਤਿੰਨਾਂ ਦਿਨਾਂ ਦਾ, 6 ਦਿਨਾਂ ਦਾ ਗੈਪ ਪੈਂਦਾ। ਇੱਕ ਪੇਪਰ ਹੁੰਦਾ ਤੇ 6 ਛੁੱਟੀਆਂ ਹੁੰਦੀਆਂ ਜਾਂ 3 ਛੁੱਟੀਆਂ ਹੁੰਦੀਆਂ ਨੇ। ਤੇ ਉਹ ਬੱਚੀ ਜਿਹੜੀ ਰੋਜ਼ਾਨਾ ਸਮਾਗਮ ਵਿੱਚ ਆਇਆ ਕਰੇ, ਕਥਾ ਵਿਚਾਰ ਸਰਵਣ ਕਰਿਆ ਕਰੇ, ਕੀਰਤਨ ਸੁਣਿਆ ਕਰੇ, ਉਸ ਦੀ ਜਿਹੜੀ ਮਨ ਦੀ ਭਾਵਨਾ ਜਿਹੜੀ ਬਹੁਤ ਗੁਰੂ ਦੇ ਨਾਲ ਜੁੜ ਗਈ। ਕਿਉਂਕਿ ਜਦੋਂ ਮਨੁੱਖ ਦਾ ਗੁਰੂ ਦੇ ਨਾਲ ਮਨ ਜੁੜ ਜਾਂਦਾ, ਬਾਣੀ ਦੇ ਨਾਲ ਮਨ ਜੁੜ ਜਾਂਦਾ, ਤੇ ਫਿਰ ਬਾਣਾ ਧਾਰਨ ਕਰਨ ਵਾਸਤੇ ਮਨੁੱਖ ਨੂੰ ਅੰਦਰੋਂ ਜਿਹੜੀ ਆਪੇ ਪ੍ਰੇਰਨਾ ਮਿਲ ਜਾਂਦੀ ਆ ਕਿ ਹੁਣ ਮੈਨੂੰ ਬਾਣਾ ਵੀ ਧਾਰਨ ਕਰਨਾ ਪਵੇਗਾ। ਤੇ ਉਹ ਸਿੱਖ ਬੀਬੀ ਜਿਹੜੀ ਰੋਜ਼ਾਨਾ ਸਮਾਗਮ ਦੇ ਵਿੱਚ ਆਇਆ ਕਰੇ, ਸਮਾਗਮ ਦਾ ਅੰਤਿਮ ਦਿਨ ਸੀ, ਅਨਾਉਂਸਮੈਂਟ ਹੋਈ ਕਿ ਕੱਲ੍ਹ ਨੂੰ ਜਿਹੜਾ ਅੰਮ੍ਰਿਤ ਛਕਾਇਆ ਜਾਵੇਗਾ, ਕਕਾਰ ਜਿਹੜੇ ਭੇਟਾ ਰਹਿਤ ਨੇ। ਉਹ ਸਿੱਖ ਬੱਚੀ ਘਰ ਦੇ ਵਿੱਚ ਆਈ ਤੇ ਆ ਕੇ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮਾਂ, ਕੱਲ੍ਹ ਨੂੰ ਗੁਰੂ ਘਰ ਦੇ ਵਿੱਚ ਅੰਮ੍ਰਿਤ ਛਕਾਇਆ ਜਾਣਾ ਹੈ ਤੇ ਮੇਰਾ ਮਨ ਕਰਦਾ ਕਿ ਮੈਂ ਵੀ ਅੰਮ੍ਰਿਤ ਛਕ ਲਵਾਂ। ਮਾਂ ਕਹਿਣ ਲੱਗੀ, ਮਾਂ ਨੇ ਡਾਂਟ ਦਿੱਤਾ, ਗੁੱਸੇ ਦੇ ਨਾਲ ਵੇਖਿਆ, ਕਹਿਣ ਲੱਗੀ, ਨਹੀਂ, ਅੱਗੇ ਤੂੰ ਇੰਨੀ ਪੜ੍ਹਾਈ ਕਰ ਲਈ ਆ ਤੇ ਅੱਗੇ ਤੇਰੇ ਵਾਸਤੇ ਕੋਈ ਵਾਹ ਨਹੀਂ ਲੱਭਦਾ ਪਿਆ, ਤੇ ਜੇ ਤੂੰ ਅੰਮ੍ਰਿਤ ਛਕ ਲਿਆ ਤਾਂ ਫਿਰ ਸਾਡਾ ਕੀ ਬਣੇਗਾ? ਇਹ ਅੱਜ ਵੀ ਮਾਂ ਪਿਓ ਜਿਹੜੇ ਆਪਣੇ ਬੱਚਿਆਂ ਨੂੰ ਤੇ ਬੱਚੀਆਂ ਨੂੰ ਰੋਕਦੇ ਨੇ ਕਿ ਅੰਮ੍ਰਿਤ ਨਹੀਂ ਛਕਣਾ, ਮਾਫ ਕਰਨਾ, ਲਾਈਵ ਚੱਲਦਾ ਪਿਆ। ਤੇ ਉਹ ਬੱਚੀ ਨੇ ਡਾਂਟ ਸੁਣੀ ਤੇ ਚੁੱਪ ਕਰਕੇ ਆਪਣੇ ਕਮਰੇ ਦੇ ਵਿੱਚ ਚਲ ਗਈ। ਕਮਰੇ ਦੀ ਮਾਰ ਲਈ ਉਸਨੇ ਕੁੰਡੀ ਦੇ ਅੰਦਰੋਂ ਤੇ ਅੰਦਰ ਜਾ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਈ। ਜਦੋਂ ਸਿੱਖ ਬੱਚੀ ਰੋਣ ਲੱਗ ਪਈ, ਫਿਰ ਉਸਨੇ ਕੀ ਮਨ ਦੇ ਵਿੱਚ ਇੱਕ ਫੁਰਨਾ ਆਇਆ ਤੇ ਉਸਨੇ ਅੰਮ੍ਰਿਤ ਵੇਲੇ ਉੱਠੀ, ਕੇਸੀ ਇਸ਼ਨਾਨ ਕੀਤਾ, ਕੇਸੀ ਇਸ਼ਨਾਨ ਕੀਤਾ ਤੇ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮਾਂ, ਅੱਜ ਸਕੂਲ ਦੇ ਵਿੱਚ ਜਿਹੜੀ ਆ ਰਿਵੀਜ਼ਨ ਹੋਣੀ ਆ, ਕਿਉਂਕਿ ਮੇਰਾ ਕੱਲ੍ਹ ਨੂੰ ਪੇਪਰ ਹੈ ਤੇ ਰਿਵੀਜ਼ਨ ਹੋਣੀ ਆ, ਅੱਜ ਮਾਸਟਰਾਂ ਨੇ ਜਿਹੜੀ ਐਕਸਟਰਾ ਕਲਾਸ ਲਾਉਣੀ ਆ। ਤੇ ਉਹ ਸਿੱਖ ਬੱਚੀ ਜਿਹੜੀ ਚਲੀ ਜਾਂਦੀ ਆ, ਆਪਣੇ ਘਰਦਿਆਂ ਤੋਂ ਚੋਰੀ ਚੋਰੀ ਜਿਹੜੀ ਆ ਗੁਰੂ ਘਰ ਵਿੱਚ ਪਹੁੰਚ ਗਈ ਤੇ ਜਾ ਕੇ ਉਸਨੇ ਅੰਮ੍ਰਿਤ ਛਕ ਲਿਆ। ਜਦੋਂ ਅੰਮ੍ਰਿਤ ਛਕ ਲਿਆ, ਘਰ ਦੇ ਵਿੱਚ ਆਈ, ਪਰਿਵਾਰ ਦੇ ਵਿੱਚ ਬੈਠੇ ਸਾਰੇ ਜੀ ਤੇ ਆ ਕੇ ਗੱਜ ਕੇ ਫਤਿਹ ਬੁਲਾਈ, ਕਹਿਣ ਲੱਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਾਂ ਨੇ ਦੇਖਿਆ ਕਿ ਬੱਚੀ ਨੇ ਅੰਮ੍ਰਿਤ ਛਕਿਆ ਤੇ ਮਾਂ ਨੇ ਆਪਣੀ ਬੱਚੀ ਨੂੰ ਬਹੁਤ ਡਾਂਟਿਆ। ਕਹਿਣ ਲੱਗੀ, ਤੂੰ ਇਹ ਕੀ ਕਰ ਆਈ ਆ? ਅੱਗੇ ਤੂੰ ਇੰਨੀ ਪੜ੍ਹਾਈ ਕੀਤੀ ਆ, BA ਕੀਤੀ, B.Ed ਕੀਤੀ, BCom ਦੇ ਤੇਰੇ ਪੇਪਰ ਚੱਲਦੇ ਪਏ ਨੇ ਤੇ ਤੂੰ ਉਤੋਂ ਅੰਮ੍ਰਿਤ ਛਕ ਲਿਆ, ਤੇਰੇ ਵਾਸਤੇ ਵਰ ਤਾਂ ਅੱਗੇ ਨਹੀਂ ਲੱਭਦਾ ਪਿਆ, ਤੂੰ ਫਿਰ ਇਹ ਅੰਮ੍ਰਿਤ ਕਿਉਂ ਛਕ ਕੇ ਆਈ? ਤੇ ਬੱਚੀ ਨੇ ਬੜੀ ਸੋਹਣੀ ਗੱਲ ਕੀਤੀ, ਕਹਿਣ ਲੱਗੀ, ਮਾਂ, ਅੱਜ ਜਦੋਂ ਅੰਮ੍ਰਿਤ ਛਕਾਉਣ ਲੱਗੇ ਸੀ ਨਾ ਪੰਜ ਪਿਆਰੇ, ਉਹਨਾਂ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ ਤੁਹਾਡਾ ਕੋਈ ਦੁਨਿਆਵੀ ਮਾਂ ਪਿਓ ਨਹੀਂ ਹੈ, ਅੱਜ ਤੋਂ ਬਾਅਦ ਤੁਹਾਡਾ ਪਿਓ ਜਿਹੜਾ ਗੁਰੂ ਗੋਬਿੰਦ ਸਿੰਘ ਹੈ, ਤੁਹਾਡੀ ਮਾਤਾ ਜਿਹੜੀ ਮਾਤਾ ਸਾਹਿਬ ਕੌਰ ਹੈ। ਤੇ ਮਾਂ, ਤੂੰ ਚਿੰਤਾ ਕਿਉਂ ਕਰਦੀ ਹੈ? ਜੇ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਆ ਤੇ ਮਾਤਾ ਮੇਰੀ ਸਾਹਿਬ ਕੌਰ ਆ, ਤੇ ਚਿੰਤਾ ਤਾਂ ਉਹਨਾਂ ਨੂੰ ਕਰਨੀ ਚਾਹੀਦੀ ਹੈ, ਤੂੰ ਕਿਉਂ ਚਿੰਤਾ ਕਰਦੀ ਪਈ? ਕਹਿੰਦੇ ਸਮਾਂ ਆਇਆ, ਰਿਸ਼ਤੇਦਾਰੀ ਦੇ ਵਿੱਚ ਹੀ ਅੰਮ੍ਰਿਤਧਾਰੀ ਪਰਿਵਾਰ ਮਿਲ ਗਿਆ, ਬੱਚਾ ਮਿਲ ਗਿਆ, ਸਿੱਖ ਬੱਚਾ ਮਿਲ ਗਿਆ। ਉਹ ਸਕੂਲ ਦੇ ਵਿੱਚ ਜਿਹੜਾ ਟੀਚਰ ਲੱਗਾ ਹੋਇਆ ਸੀ, ਮੈਥ ਪੜ੍ਹਾਉਂਦਾ ਸੀ ਤੇ ਗੁਰਦਾਸਪੁਰ ਦੇ ਵਿੱਚ ਉਸ ਦੀ ਡਿਊਟੀ ਲੱਗੀ ਹੋਈ ਸੀ। ਇੱਧਰ ਬੱਚੀ ਨੇ ਵੀ ਆਪਣੇ BCom ਦੇ ਪੇਪਰ ਕੀਤੇ ਤੇ ਇਸ ਨੂੰ ਪ੍ਰਾਈਵੇਟ ਨੌਕਰੀ ਮਿਲ ਗਈ ਤੇ ਹੌਲੀ ਹੌਲੀ ਫਿਰ ਇਸ ਬੱਚੀ, ਸਿੱਖ ਬੱਚੀ ਨੂੰ ਸਰਕਾਰੀ ਨੌਕਰੀ ਮਿਲ ਗਈ। ਪਟਿਆਲੇ ਦੇ ਵਿੱਚ ਇਸ ਬੱਚੀ ਦੀ ਡਿਊਟੀ ਸੀ। ਰਿਸ਼ਤੇਦਾਰੀ ਦੇ ਵਿੱਚ ਜਦੋਂ ਆਹਮਣਾ ਸਾਹਮਣਾ ਹੋਇਆ ਤੇ ਬੱਚੀ ਨੂੰ ਸਿੱਖ ਮੁੰਡਾ ਪਿਆਰ ਪਸੰਦ ਆ ਗਿਆ ਤੇ ਮੁੰਡੇ ਨੂੰ ਕੁੜੀ ਪਸੰਦ ਆ ਗਈ। 7 ਕੁ ਦਿਨਾਂ ਦੇ ਵਿੱਚ ਉਹਨਾਂ ਦਾ ਵਿਆਹ ਹੋ ਗਿਆ। ਜਦੋਂ ਵਿਆਹ ਹੋ ਗਿਆ ਤੇ ਉਹ ਸਿੱਖ ਬੱਚੀ ਗੁਰਦਾਸਪੁਰ ਆ ਜਾਂਦੀ ਤੇ 15 ਦਿਨਾਂ ਦੀ ਛੁੱਟੀ ਲੈ ਕੇ ਇਹ ਇਸਨੇ ਆਪਣੀ ਜਿਹੜੀ ਡਿਊਟੀ ਜਿਹੜੀ ਇੱਥੇ ਚੇਂਜ ਕਰਵਾ ਲਈ ਤੇ ਗੁਰਦਾਸਪੁਰ ਦੇ ਵਿੱਚ ਰਹਿਣ ਲੱਗ ਪਈ।
ਜਦੋਂ ਸਿੱਖ ਬੱਚੀ ਗੁਰਦਾਸਪੁਰ ਦੇ ਵਿੱਚ ਰਹਿਣ ਲੱਗ ਪਈ, ਇੱਕ ਸੁਸਾਇਟੀ ਦੇ ਵਿੱਚ ਰਹਿੰਦੇ ਸਨ, ਛੋਟੀ ਜਿਹੀ ਸੁਸਾਇਟੀ ਬਣੀ ਸੀ, ਸੁਸਾਇਟੀ ਦੇ ਵਿੱਚ ਹੀ ਗੁਰਦੁਆਰਾ ਬਣਿਆ ਹੋਇਆ ਸੀ। ਅੰਮ੍ਰਿਤ ਵੇਲੇ ਉੱਠਿਆ ਕਰਨਾ ਦੋਨਾਂ ਨੇ, ਇਸ਼ਨਾਨ ਪਾਣੀ ਕਰਨਾ ਤੇ ਗੁਰੂ ਘਰ ਵਿੱਚ ਮੱਥਾ ਟੇਕਣਾ, ਨਿਤਨੇਮ ਕਰਨਾ। ਅਕਾਲ ਪੁਰਖ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਪਰਿਵਾਰ ਦੀਆਂ ਝੋਲੀਆਂ ਭਰ ਦਿੱਤੀਆਂ। ਇੱਕ ਬੱਚਾ ਤੇ ਇੱਕ ਬੱਚੀ ਉਹਨਾਂ ਦੇ ਪਰਿਵਾਰ ਦੇ ਵਿੱਚ ਹੋਇਆ। ਤੇ ਅਕਾਲ ਪੁਰਖ ਪਰਮਾਤਮਾ ਹਮੇਸ਼ਾ ਆਪਣੇ ਸਿੱਖਾਂ ਨੂੰ ਪਰਖਦਾ ਹੈ ਕਿ ਇਸ ਨੇ ਇਕੱਲਾ ਸ੍ਰੀ ਸਾਹਿਬ ਪਾਇਆ ਕਿ ਅੰਦਰ ਵੀ ਕੁਝ ਹੈਗਾ। 7 ਸਾਲ ਹੋਏ ਪਰਿਵਾਰ ਦੇ ਵਿਆਹ ਨੂੰ ਤੇ ਬੱਚੇ ਦੇ ਇੱਕ ਬਹੁਤ ਭਿਆਨਕ ਬਿਮਾਰੀ ਲੱਗ ਗਈ। ਹੌਲੀ ਹੌਲੀ ਖੰਘਦਾ ਰਿਹਾ ਤੇ ਇਸ ਨੂੰ ਟੀਬੀ ਦੀ ਬਿਮਾਰੀ ਲੱਗ ਗਈ। ਜਦੋਂ ਟੀਬੀ ਦੀ ਬਿਮਾਰੀ ਲੱਗ ਗਈ, ਡਾਕਟਰਾਂ ਨੇ ਬਹੁਤ ਇਲਾਜ ਕੀਤਾ ਤੇ ਜਵਾਬ ਦਿੱਤਾ ਕਿ ਇਸ ਦਾ ਕੋਈ ਇਲਾਜ ਨਹੀਂ ਹੈਗਾ, ਘਰ ਦੇ ਵਿੱਚ ਜਾ ਕੇ ਇਸ ਦੀ ਸੇਵਾ ਕਰੋ। ਉਹ ਆਪਣੇ ਪਤੀ ਦੇਵ ਦੀ ਸੇਵਾ ਕਰਦੀ, ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹਮੇਸ਼ਾ ਅਰਦਾਸ ਕਰਦੀ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਿਰਪਾ ਕਰ, ਮੇਰੇ ਸੁਆਮੀ ਦੇਵ ਨੂੰ ਜਲਦੀ ਤੋਂ ਜਲਦੀ ਠੀਕ ਕਰ। ਉਹ ਸਿੱਖ ਬੱਚੀ ਜਿਹੜੀ ਰੋਜ਼ਾਨਾ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਉਂਦੀ ਆ, ਰੋਂਦੀ ਆ, ਪਿੱਟਦੀ ਆ ਤੇ ਨਾਲੇ ਅਰਦਾਸ ਕਰਦੀ ਕਿ ਪਾਤਸ਼ਾਹ ਕਿਰਪਾ ਕਰ ਦੇ, ਸਾਡੇ ਘਰ ਦੇ ਵਿੱਚ ਦੁੱਖ ਕਲੇਸ਼ ਕੱਟ ਦੇ। ਬੱਚਿਆਂ ਦੀ ਛੁੱਟੀਆਂ ਪੈ ਗਈਆਂ, 6 ਮਹੀਨੇ ਹੋ ਗਏ ਉਸ ਸਿੱਖ ਬੱਚੇ ਨੂੰ ਮੰਜੇ ਤੇ ਪਏ ਨੂੰ। ਗਰਮੀ ਦੀਆਂ ਛੁੱਟੀਆਂ ਪਈਆਂ ਤੇ ਉਹ ਸਿੱਖ ਬੱਚਾ ਜਿਹੜਾ ਥੋੜਾ ਜਿਹਾ ਠੀਕ ਹੋਇਆ ਤੇ ਆਪਣੇ ਘਰ ਵਾਲੀ ਨੂੰ ਕਹਿਣ ਲੱਗਾ, ਸਰਦਾਰਨੀਏ, ਬੱਚਿਆਂ ਨੂੰ ਛੁੱਟੀਆਂ ਪਈਆਂ ਨੇ, ਮੈਂ ਤੇ ਜਾ ਨਹੀਂ ਸਕਦਾ, ਇੱਕ ਵਾਰ ਤੂੰ ਇਹਨਾਂ ਨੂੰ ਆਪਣੇ ਨਾਨਕੇ ਪਿੰਡ ਲੈ ਜਾ। ਬੱਚੇ ਆਪਣੇ ਨਾਨਕੇ ਚੱਲ ਜਾਣਗੇ, ਤੂੰ ਵੀ ਆਪਣੇ ਮਾਤਾ ਪਿਤਾ ਨੂੰ ਮਿਲ ਲਵੇਂਗੀ, ਕਿੰਨਾ ਚਿਰ ਹੋ ਗਿਆ ਤੂੰ ਆਪਣੇ ਪੇਕੇ ਘਰ ਨਹੀਂ ਗਈ। ਉਸ ਸਿੱਖ ਬੱਚੀ ਨੇ ਆਪਣੇ ਘਰ ਵਾਲੇ ਦਾ ਹੁਕਮ ਮੰਨਿਆ ਤੇ ਗੁਰਦਾਸਪੁਰ ਤੋਂ ਸਵੇਰੇ ਤੜਕੇ 6 ਵਜੇ ਬੱਸ ਦੇ ਵਿੱਚ ਬੈਠ ਜਾਂਦੀ ਆ। ਤਕਰੀਬਨ ਜਿਹੜੀ 12 ਵਜੇ ਪਟਿਆਲੇ ਪਹੁੰਚ ਗਈ। ਆਪਣੇ ਪਰਿਵਾਰ ਦੇ ਨਾਲ ਮਿਲੇ, ਦੁੱਖ ਸੁੱਖ ਸਾਂਝਾ ਕੀਤਾ ਤੇ ਬੱਚੇ ਵੀ ਨਾਨਕੇ ਜਾ ਕੇ ਬੜੇ ਖੁਸ਼ ਸਨ। ਬੱਚੇ ਜਿਹੜੇ ਵਿਹੜੇ ਦੇ ਵਿੱਚ ਖੇਡਦੇ ਪਏ ਸਨ, ਮਾਤਾ ਨੇ ਪ੍ਰਸ਼ਾਦਾ ਪਾਣੀ ਛਕਦੇ ਪਏ ਸਨ ਤੇ ਮਾਤਾ ਨੇ ਆਪਣੀ ਧੀ ਨੂੰ ਆਪਣੇ ਕੋਲ ਬਿਠਾਇਆ ਤੇ ਕਹਿਣ ਲੱਗੀ, ਪੁੱਤਰ, ਗੱਲ ਤਾਂ ਤੂੰ ਮੇਰੀ ਮੰਨਣੀ ਨਹੀਂ, ਪਰ ਇੱਕ ਵਾਰ ਤੈਨੂੰ ਕਿਸੇ ਸਿਆਣੇ ਨੂੰ ਵਿਖਾਉਣਾ ਪਵੇਗਾ ਕਿ ਆਪਣੇ ਜਵਾਈ ਨੂੰ ਕੀ ਹੋਇਆ ਕੀ ਆ। ਹੋ ਸਕਦਾ ਕਿਸੇ ਨੇ ਕੁਝ ਧੂੜ ਦਿੱਤਾ ਹੋਵੇ, ਕੋਈ ਕਾਲਾ ਜਾਦੂ ਕਰ ਦਿੱਤਾ ਹੋਵੇ।
ਆਮ ਦੇਖੀਦਾ ਘਰ ਦੇ ਵਿੱਚ ਕੋਈ ਪਰਿਵਾਰ ਜਾਂ ਬਿਮਾਰ ਹੋਵੇ, ਸਿੱਖ ਪਰਿਵਾਰ ਦੇ ਵਿੱਚ ਬਿਮਾਰ ਕੋਈ ਹੋਵੇ, ਉਹਨਾਂ ਬਿਮਾਰੀ ਜਿਹੜੇ ਉਦਾਂ ਨਹੀਂ ਡਰ ਲੱਗਦਾ, ਜਦੋਂ ਆ ਕੇ ਚਾਚੇ ਭੂਆ ਜਿਹੜੀਆਂ ਡਰਾ ਦਿੰਦੀਆਂ ਨੇ, ਕਿਸੇ ਨੂੰ ਕੁਝ ਕਰ ਦਿੱਤਾ, ਫਲਾਨਾ ਕਰ ਦਿੱਤਾ, ਕਿਸੇ ਨੇ ਕਾਲਾ ਜਾਦੂ ਕਰ ਦਿੱਤਾ। ਆ ਕੇ ਜਦੋਂ ਰਿਸ਼ਤੇਦਾਰ ਡਰਾ ਦਿੰਦੇ ਨੇ ਤੇ ਅੱਧਾ ਪਰਿਵਾਰ ਜਿਹੜਾ ਉਦੋਂ ਡਰ ਜਾਂਦਾ। ਮਾਂ ਕਹਿਣ ਲੱਗੀ, ਕਿਸੇ ਨੇ ਕਾਲਾ ਜਾਦੂ ਕਰਤਾ, ਨਾਭੇ ਦੇ ਕੋਲ ਇੱਕ ਪੀਰ ਜਿਹੜਾ ਉਹ ਗੱਦੀ ਲਾਉਂਦਾ, ਤੂੰ ਉਹਦੇ ਕੋਲ ਜਾ ਤੇ ਸਾਡਾ ਜਵਾਈ ਜਿਹੜਾ ਬਿਲਕੁਲ ਠੀਕ ਹੋ ਜਾਵੇਗਾ। ਤੇ ਉਹ ਸਿੱਖ ਬੱਚੀ ਨੇ ਜਵਾਬ ਬੜਾ ਸੋਹਣਾ ਦਿੱਤਾ, ਕਹਿਣ ਲੱਗੀ, ਮਾਂ ਮੈਂ ਅੰਮ੍ਰਿਤ ਛਕਿਆ ਹੋਇਆ। ਤੇ ਮਾਂ ਕਹਿਣ ਲੱਗੀ, ਕੀ ਹੋਇਆ, ਅੰਮ੍ਰਿਤ ਛਕ ਕੇ ਵੀ ਲੋਕ ਪੀਰਾਂ ਦੇ ਉੱਤੇ ਮੱਥੇ ਟੇਕਦੇ ਨੇ, ਨੱਕ ਰਗੜਦੇ ਨੇ, ਜਾ ਤੂੰ ਵੀ ਚਲੀ ਜਾ, ਹੋ ਸਕਦਾ ਸਾਡਾ ਜਵਾਈ ਜਿਹੜਾ ਬਿਲਕੁਲ ਠੀਕ ਹੋ ਜਾਵੇ। ਤੇ ਸਿੱਖ ਬੱਚੀ ਕਹਿਣ ਲੱਗੀ, ਕਹਿੰਦੀ, ਨਹੀਂ ਮਾਂ, ਮੈਨੂੰ ਉਸ ਵੱਡੇ ਬਾਬੇ ਦੇ ਉੱਤੇ ਬਹੁਤ ਭਰੋਸਾ। ਕਹਿਣ ਲੱਗੀ, ਕਿਹੜਾ ਬਾਬਾ? ਕਹਿਣ ਲੱਗੀ, ਮੇਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹੜਾ ਮੈਨੂੰ ਕਹਿੰਦਾ ਪਿਆ ਸੁੱਖ ਦੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ। ਕਿ ਦੁੱਖ ਸੁੱਖ ਜਿਹੜੇ ਆ, ਦੁੱਖ ਜਿਹੜੇ ਆ, ਇਹ ਕਰਮਾਂ ਦੇ ਵਿੱਚ ਲਿਖੇ ਆ, ਇਹ ਤੇ ਆਉਣੇ ਹੀ ਆਉਣੇ ਨੇ। ਤੇ ਮੇਰਾ ਜਦੋਂ ਗੁਰੂ ਗ੍ਰੰਥ ਸਾਹਿਬ ਕਹਿੰਦਾ ਪਿਆ ਕਿ ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ, ਤੇ ਜਦੋਂ ਦੁੱਖ ਆਉਣੇ ਨੇ ਤੇ ਮੈਂ ਜਾ ਕੇ ਕਿਸੇ ਦੇ ਅੱਗੇ ਜਾ ਕੇ ਮੱਥਾ ਕਿਉਂ ਟੇਕਾਂ? ਜਦੋਂ ਬੱਚੀ ਨੇ ਏਦਾਂ ਕਿਹਾ ਤੇ ਮਾਂ ਨੇ ਮਿਹਣਾ ਮਾਰ ਦਿੱਤਾ, ਕਿਹੜਾ ਗੁਰੂ ਗ੍ਰੰਥ ਸਾਹਿਬ, ਕਿਹੜੇ ਗੁਰੂ ਗ੍ਰੰਥ ਸਾਹਿਬ ਦੀ ਤੂੰ ਗੱਲ ਕਰਦੀ ਪਈ ਆਂ? ਜਿਸ ਗੁਰੂ ਗ੍ਰੰਥ ਸਾਹਿਬ ਨੇ ਸਾਡੇ ਜਵਾਈ ਨੂੰ ਅਜੇ ਤੱਕ ਠੀਕ ਨਹੀਂ ਕੀਤਾ, 6 ਮਹੀਨੇ ਹੋ ਗਏ ਨੇ ਮੰਜੇ ਤੇ ਪਏ ਨੂੰ। ਤੇ ਬੱਚੀ ਕਹਿਣ ਲੱਗੀ, ਕਹਿੰਦੀ, ਮਾਂ ਮੈਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਾ, ਮੈਨੂੰ ਜਿੰਨੇ ਮਰਜ਼ੀ ਮਿਹਣੇ ਮਾਰ ਲਾ, ਪਰ ਮੇਰੇ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਗਾਲ ਨਾ ਕੋਈ ਕੱਢੀ, ਉਸ ਨੂੰ ਕੋਈ ਭੱਦੇ ਸ਼ਬਦ ਨਾ ਬੋਲੀ, ਨਹੀਂ ਤੇ ਆਪਣਾ ਰਿਸ਼ਤਾ ਟੁੱਟ ਜਾਣਾ। ਤੇ ਮਾਂ ਜਿਹੜੀ ਚੁੱਪ ਕਰਕੇ ਬੈਠ ਜਾਂਦੀ। ਜਿੱਥੇ ਬੱਚੀ ਨੇ 2-3 ਦਿਨ ਰਹਿਣਾ ਸੀ, ਬੱਚੀ ਆਪਣੇ ਬੱਚਿਆਂ ਨੂੰ ਲੈ ਕੇ ਕਮਰੇ ਦੇ ਵਿੱਚ ਚਲ ਗਈ। ਅੰਮ੍ਰਿਤ ਵੇਲੇ ਉੱਠੀ, ਇਸ਼ਨਾਨ ਪਾਣੀ ਕੀਤਾ, ਬੱਚਿਆਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ, ਨਿਤਨੇਮ ਕੀਤਾ ਤੇ ਸਵੇਰੇ ਤੜਕੇ 6 ਵਜੇ ਬੱਸ ਤੇ ਚੜ੍ਹ ਕੇ ਗੁਰਦਾਸਪੁਰ ਆ ਗਈ। ਜਦੋਂ ਗੁਰਦਾਸਪੁਰ ਆ ਗਈ, ਕਿਉਂਕਿ ਪਤਨੀਆਂ ਤੋਂ ਬਿਨਾਂ, ਭੈਣਾਂ ਤੋਂ ਬਿਨਾਂ ਜਿਹੜਾ ਘਰ ਜਿਹੜਾ ਬੜਾ ਸੁੰਨਾ ਹੁੰਦਾ, ਜੇ ਉਹ ਪੇਕੇ ਨਾ ਜਾਣ ਤੇ, ਮਾਫ ਕਰਨਾ ਸ਼ਬਦ ਵਰਤ ਗਿਆ, ਕਿਉਂਕਿ ਘਰ ਜਿਹੜਾ ਧੀ ਤੋਂ ਬਿਨਾਂ, ਮਾਂ ਤੋਂ ਬਿਨਾਂ ਕਦੇ ਸੁਹਾਵਣਾ ਲੱਗਦਾ, ਅਧੂਰਾ ਲੱਗਦਾ। ਤੋ ਸਿੱਖ ਬੱਚੀ ਜਦੋਂ ਘਰ ਦੇ ਵਿੱਚ ਆਈ ਆਪਣੇ, ਕੀ ਦੇਖਿਆ, ਬਾਰਿਸ਼ ਬਹੁਤ ਹੋਈ ਸੀ, ਘਰ ਦੇ ਵਿੱਚ ਬਹੁਤ ਖਲਾਰਾ ਪਿਆ ਸੀ। ਉਸਨੇ ਝਾੜੂ ਫੜਿਆ ਤੇ ਘਰ ਦੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਨੀ ਚਿਰ ਨੂੰ ਉਸ ਦਾ ਬੱਚਾ ਜਿਹੜਾ ਰੋਣ ਲੱਗ ਪੈਂਦਾ।
ਤੇ ਉਸ ਬੱਚੀ ਨੇ ਫਿਰ ਆਪਣੇ ਬੱਚੇ ਨੂੰ ਦੁੱਧ ਦਿੱਤਾ ਤੇ ਫਿਰ ਝਾੜੂ ਮਾਰਨ ਲੱਗ ਪਈ। ਝਾੜੂ ਮਾਰਦੀ ਮਾਰਦੀ ਉਸ ਨੂੰ ਆਪਣੀ ਮਾਂ ਦੀ ਗੱਲ ਜਿਹੜੀ ਯਾਦ ਆ ਜਾਂਦੀ ਕਿ ਕਿਹੜਾ ਗੁਰੂ ਗ੍ਰੰਥ ਸਾਹਿਬ ਜਿਸ ਨੇ ਸਾਡੇ ਜਵਾਈ ਨੂੰ ਹਜੇ ਤੱਕ ਠੀਕ ਨਹੀਂ ਕੀਤਾ। ਤੇ ਫਿਰ ਝਾੜੂ ਰੱਖ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਨ ਲੱਗੀ, ਪਾਤਸ਼ਾਹ, ਉਦਾਂ ਤੇ ਭਾਵੇਂ ਮੈਂ ਨਾ ਡੋਲਦੀ, ਪਰ ਅੱਜ ਮੇਰੀ ਮਾਂ ਨੇ ਮੈਨੂੰ ਮਿਹਣਾ ਮਾਰ ਦਿੱਤਾ, ਕਿਹੜਾ ਗੁਰੂ ਗ੍ਰੰਥ ਸਾਹਿਬ? ਪਾਤਸ਼ਾਹ, ਮੇਰੇ ਘਰ ਦੇ ਵਿੱਚ ਦੁੱਖ ਕਲੇਸ਼ ਜਿਹੜੇ ਠੀਕ ਕਰ ਦੇ, ਕਿਰਪਾ ਕਰ ਦੇ। ਹਜੇ ਅਰਦਾਸ ਕਰ ਹੀ ਰਹੀ ਸੀ ਕਿ ਥੋੜੀ ਦੇਰ ਬਾਅਦ ਇਹੋ ਜਿਹਾ ਕਰਿਸ਼ਮਾ ਹੋਇਆ ਤੇ ਦਰਵਾਜ਼ਾ ਖੜਕਿਆ। ਜਦੋਂ ਮੇਨ ਦਰਵਾਜ਼ਾ ਖੜਕਿਆ, ਬੱਚੀ ਨੇ ਹੱਥ ਪੈਰ ਧੋਤੇ, ਸਿਰ ਦੇ ਉੱਤੇ ਚੁੰਨੀ ਲਈ, ਆਪਣਾ ਸਿਰ ਕੱਜਿਆ, ਕਿਉਂਕਿ ਜਿਹੜੀਆਂ ਸਿੱਖ ਬੀਬੀਆਂ ਨੇ ਆਪਣਾ ਸਿਰ ਹਮੇਸ਼ਾ ਕੱਜ ਕੇ ਰੱਖਦੀਆਂ ਨੇ। ਤੇ ਹੁਣ ਤੇ ਸਾਡੀਆਂ ਬੀਬੀਆਂ ਦੇ ਚੁੰਨੀਆਂ ਨਹੀਂ ਪਤਾ ਨਹੀਂ ਕਿੱਦਾਂ ਰਹਿ ਗਈਆਂ ਨੇ। ਤੇ ਜਿਹੜੇ ਦੁਕਾਨਦਾਰ ਉਹਨਾਂ ਨੇ ਵੀ ਫੈਸ਼ਨ ਨਵਾਂ ਤਿਆਰ ਕਰ ਦਿੱਤਾ, ਹੁਣ ਬਿਨਾਂ ਚੁੰਨੀਆਂ ਤੋਂ ਵੀ ਸੂਟ ਆਉਣ ਲੱਗ ਪਏ ਨੇ। ਮਾਫ ਕਰਨਾ, ਸ਼ਬਦ ਵਰਤ ਗਿਆ, ਇਹ ਹਾਲਾਤ ਬਣ ਗਏ ਨੇ। ਉਹ ਸਿੱਖ ਬੀਬੀ ਨੇ ਆਪਣਾ ਸਿਰ ਕੱਜਿਆ ਤੇ ਦਰਵਾਜ਼ਾ ਖੋਲ੍ਹਿਆ। ਜਦ ਦਰਵਾਜ਼ਾ ਖੋਲ੍ਹਿਆ ਤੇ ਪੰਜ ਸਿੱਖ ਬਾਹਰ ਖਲੋਤੇ ਸਨ ਤੇ ਇੱਕ ਸਿੱਖ ਦੇ ਸਿਰ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਨ, ਚੌਰ ਸਾਹਿਬ ਝੁੱਲ ਰਿਹਾ ਸੀ। ਉਹ ਸਿੱਖ ਬੀਬੀ ਨੇ ਪੁੱਛਿਆ ਕਿ ਅੱਜ ਪਾਤਸ਼ਾਹ ਜੀ ਮੇਰੇ ਘਰ ਦੇ ਵਿੱਚ ਕਿੱਦਾਂ ਆਏ ਨੇ? ਕਹਿਣ ਲੱਗੇ ਕਿ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਬਾਰਿਸ਼ ਹੋਣ ਕਾਰਨ ਜਿਹੜਾ ਕਮਰਾ ਜਿਹੜਾ ਚੋਣ ਲੱਗ ਪਿਆ ਤੇ ਅਸੀਂ ਦੇਖਿਆ ਕਿ ਤੁਹਾਡੇ ਕੋਲ ਇੱਕ ਕਮਰਾ ਖਾਲੀ ਪਿਆ ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਅਸੀਂ ਤੁਹਾਡੇ ਘਰ ਦੇ ਵਿੱਚ ਕਰਾਂਗੇ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਭਾਵ ਕਿ ਮੀਂਹ ਵੀ ਪੈ ਗਿਆ ਤੇ ਉਸ ਬੱਚੀ ਦੀ ਜਿਹੜੀ ਇੱਜ਼ਤ ਵੀ ਰੱਖ ਲਈ। ਤੇ ਫਿਰ ਉਹ ਬੱਚੀ ਜਿਹੜੀ ਆ ਆਪਣੇ ਕਮਰੇ ਦੇ ਵਿੱਚ ਜਾਂਦੀ ਆ, ਜਾ ਕੇ ਉਸ ਕਮਰੇ ਦੀ ਸਫਾਈ ਕਰਦੀ ਆ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਜਾਂਦਾ। ਸਮੁੱਚਾ ਪਰਿਵਾਰ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਹਜ਼ੂਰੀ ਦੇ ਵਿੱਚ ਬੈਠ ਜਾਂਦਾ। ਤੇ ਗ੍ਰੰਥੀ ਸਿੰਘ ਨੇ ਪ੍ਰਕਾਸ਼ ਕੀਤਾ ਤੇ ਹੁਕਮਨਾਮਾ ਆਇਆ, ਸੋਰਠ ਮਹਿਲਾ ਪੰਜਵਾਂ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਕਿ ਜਦੋਂ ਇਹ ਹੁਕਮਨਾਮਾ ਆਇਆ ਤੇ ਗੁਰੂ ਗ੍ਰੰਥ ਸਾਹਿਬ ਜੀ ਬੋਲ ਕੇ ਕਹਿਣ ਲੱਗੇ ਕਿ ਧੀਏ, ਤੂੰ ਮੇਰੇ ਤੇ ਵਿਸ਼ਵਾਸ ਰੱਖਿਆ ਸੀ, ਲੈ ਅੱਜ ਤੋਂ ਅਕਾਲ ਪੁਰਖ ਪਰਮਾਤਮਾ ਨੇ ਐਸੀ ਕਿਰਪਾ ਕਰਤੀ, ਤੇਰੇ ਘਰ ਦੇ ਵਿੱਚ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਣਗੇ।
ਫਿਰ ਉਸ ਪਰਿਵਾਰ ਨੇ ਆਪਣੇ ਘਰ ਦੇ ਵਿੱਚ ਰੋਜ਼ਾਨਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ ਤੇ ਘਰ ਦੇ ਵਿੱਚ ਸਹਿਜ ਪਾਠ ਸ਼ੁਰੂ ਕਰ ਲਿਆ। ਤੇ ਉਹ ਸਿੱਖ ਬੱਚਾ ਜਿਹੜਾ, ਜਿਸ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਕਦੇ ਠੀਕ ਨਹੀਂ ਹੋ ਸਕਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਹੋਈ, ਉਹ ਬੱਚਾ ਜਿਹੜਾ ਬਿਲਕੁਲ ਠੀਕ ਹੋ ਗਿਆ। ਇੱਕ ਵਾਰ ਕਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਹੁੰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੰਦੇ। ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ। ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰਦਾ, ਆਪਣੇ ਭਗਤਾਂ ਨੂੰ ਕਦੀ ਦੁੱਖ ਤੇ ਮੁਸੀਬਤ ਦੀਆਂ ਘੜੀਆਂ ਨਹੀਂ ਆਉਣ ਦਿੰਦਾ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਸੇਵਿਆ, ਅੰਤ ਲੈ ਛੁਡਾਇਆ। ਕਿ ਐਸੀ ਕਿਰਪਾ ਕਰ ਦਿੰਦੇ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੁੰਦਾ ਹੈ। ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਜਿਹੜਾ ਬਹੁਤ ਕੱਚਾ ਹੈ। ਅਸੀਂ ਅਰਦਾਸਾਂ ਬੇਨਤੀਆਂ ਆ ਕੇ ਕਰਵਾਉਂਦੇ ਹਾਂ, ਕਦੇ ਅਰਦਾਸ ਸਾਡੀ ਪ੍ਰਵਾਨ ਨਾ ਹੋਵੇ, ਅਸੀਂ ਜਾ ਕੇ ਮੜੀਆਂ ਮਸਾਣੀਆਂ ਉੱਤੇ ਦੀਵੇ ਜਗਾਉਣ ਲੱਗ ਪੈਂਦੇ ਹਾਂ, ਕਬਰਾਂ ਨੂੰ ਜਾ ਕੇ ਪੂਜਣ ਲੱਗ ਪੈਂਦੇ ਹਾਂ। ਕਿਹਨਾਂ ਦੀਆਂ ਕਬਰਾਂ ਨੂੰ? ਜਿਹੜੇ ਆ ਕੇ ਸਾਡੇ ਵੱਡੇ ਵਡੇਰਿਆਂ ਤੋਂ ਛਿੱਤਰ ਖਾਂਦੇ ਮਰੇ ਨੇ। ਅੱਜ ਅਸੀਂ ਉਹਨਾਂ ਦੀਆਂ ਕਬਰਾਂ ਨੂੰ ਪੂਜਦੇ ਪਏ ਹਾਂ। ਪਰ ਮੇਰੇ ਸਾਹਿਬ ਨੇ ਕਿਹਾ ਸੀ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਕਿ ਐਸੀ ਦੁਬਿਧਾ ਦੇ ਵਿੱਚ ਨਹੀਂ ਪੈਣਾ ਕਿ ਜਾ ਕੇ ਸਾਨੂੰ ਮੜੀਆਂ ਮਸਾਣੀਆਂ ਉੱਤੇ ਦੀਵੇ ਜਗਾਉਣੇ ਪੈਣ। ਤੇ ਮੇਰਾ ਸਾਹਿਬ ਕਹਿੰਦਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਮੇਰਾ ਖਾਲਸਾ ਉਹੀ ਆ ਜਿਹੜਾ ਵਹਿਮਾਂ ਭਰਮਾਂ ਪਖੰਡਾਂ ਤੋਂ ਬਚਿਆ ਹੋਇਆ, ਜਿਹੜਾ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਿਆ ਹੋਇਆ। ਅੱਜ ਕੀ ਹਾਲਾਤ ਬਣ ਗਏ ਨੇ, ਸਾਡੀ ਮਾਇਆ ਦੀ ਤ੍ਰਿਸ਼ਨਾ ਜਿਹੜੀ ਇੰਨੀ ਵੱਧ ਗਈ ਆ, ਜਿਹਦੇ ਵਿੱਚੋਂ ਨਿਕਲਣਾ ਬੜਾ ਹੀ ਔਖਾ ਹੈ। ਅੱਜ ਮਨੁੱਖ ਦੀ ਉਮਰ ਇਸ ਹਿਸਾਬ ਨਾਲ ਬਣ ਗਈ ਹੈ ਜਿਵੇਂ ਇੱਕ ਸੱਪ ਦੀ ਉਮਰ ਹੁੰਦੀ ਹੈ। ਜਿਵੇਂ ਸੱਪ ਦੀ ਉਮਰ ਥੋੜ੍ਹੀ ਜਿਹੀ ਵੱਧ ਜਾਵੇ, ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਅੱਜ ਦਾ ਮਨੁੱਖ ਵੀ ਇਦਾਂ ਕਰਦਾ ਪਿਆ, ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਪਿਆ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਦਾਰੇ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੁਹਾਰੀ। ਕਿ ਜ਼ਿੰਦਗੀ ਜਿਹੜੀ ਆ ਸੱਪ ਦੀ ਤਰ੍ਹਾਂ, ਜਿਵੇਂ ਸੱਪ ਦੀ ਥੋੜ੍ਹੀ ਜਿਹੀ ਉਮਰ ਵੱਧ ਜਾਵੇ, ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ, ਐਵੇਂ ਹੀ ਅੱਜ ਦਾ ਮਨੁੱਖ ਆ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ। ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੈ ਗੁਹਾਰੀ।
ਤੇ ਮਨੁੱਖ ਦੀ ਤ੍ਰਿਸ਼ਨਾ ਵੀ ਇੰਨੀ ਵੱਧ ਗਈ ਆ, ਭਾਵੇਂ ਉਸ ਨੂੰ ਸਾਰੀ ਧਰਤੀ ਦਾ ਰਾਜ ਦੇ ਦਿਓ, ਫਿਰ ਵੀ ਉਸ ਦੀ ਭੁੱਖ ਨਹੀਂ ਲਹਿ ਸਕਦੀ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾਂ ਪੁਰੀਆਂ ਭਾਰ। ਭਾਵੇਂ ਧਰਤੀ ਦਾ ਰਾਜ ਦੇ ਦਿਓ, ਭਾਵੇਂ ਆਕਾਸ਼ ਦਾ, ਪਤਾਲ ਦਾ ਰਾਜ ਦੇ ਦਿਓ, ਤਾਂ ਵੀ ਉਸ ਦੀ ਭੁੱਖ ਨਹੀਂ ਲਹਿ ਸਕਦੀ। ਲੱਖ ਇਸਤਰੀ ਭੋਗ ਕਰੇ, ਨਵ ਖੰਡਨ ਕੋ ਰਾਜ ਕਮਾਵੇ। ਭਾਵੇਂ ਲੱਖਾਂ ਇਸਤਰੀਆਂ ਦੇ ਨਾਲ ਕਾਮ ਕਰ ਲਵੇ, ਭੋਗ ਕਰ ਲਵੇ, ਫਿਰ ਵੀ ਉਸ ਦੀ ਮਨੁੱਖ ਦੀ ਜਿਹੜੀ ਭੁੱਖ ਨਹੀਂ ਲਹਿ ਸਕਦੀ। ਕਿਉਂਕਿ ਅੱਜ ਦਾ ਮਨੁੱਖ ਇੰਨਾ ਲਾਲਚੀ ਹੋ ਗਿਆ, ਇੰਨਾ ਹੰਕਾਰ ਦੇ ਵਿੱਚ ਫਸ ਗਿਆ। ਤੇ ਸਾਹਿਬ ਕਹਿੰਦੇ ਆ, ਤੇ ਗੁਣ ਵੀ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਮਨੁੱਖ ਗਾ ਨਹੀਂ ਸਕਦਾ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਜੇ ਅਕਾਲ ਪੁਰਖ ਪਰਮਾਤਮਾ ਕਿਰਪਾ ਕਰਦਾ ਤੇ ਮਨੁੱਖ ਉਸ ਦੇ ਗੁਣ ਗਾ ਸਕਦਾ, ਨਹੀਂ ਤੇ ਗੁਣ ਨਹੀਂ ਗਾ ਸਕਦਾ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਤੇ ਮਨੁੱਖ ਦਾ ਉਹੀ ਮਨੁੱਖ ਜਿਹੜਾ ਸੁਖੀ ਆ, ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ, ਸਾਹਿਬਾ ਦੀ ਬਾਣੀ ਨੂੰ ਪੜ੍ਹਦਾ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਜਪਦਾ, ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਜਿਸਨੇ ਧਾਰਨ ਕੀਤਾ ਹੋਇਆ, ਅੰਮ੍ਰਿਤ ਵੇਲੇ ਉੱਠਦਾ। ਕਿਸੇ ਨੇ ਸਵਾਲ ਕੀਤਾ ਸੀ, ਬਹੁਤ ਸੋਹਣਾ ਸਵਾਲ ਕੀਤਾ ਸੀ ਕਿ ਜੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਗੱਲਬਾਤ ਕਰਨੀ ਹੋਵੇ ਤੇ ਇਹਦੇ ਵਾਸਤੇ ਸਾਡੇ ਕੋਲ ਸਮਾਂ ਕਿਹੜਾ, ਸਾਨੂੰ ਕੀ ਕਰਨਾ ਚਾਹੀਦਾ? ਤੇ ਮੇਰੇ ਸਾਹਿਬ ਨੇ ਕਿਹਾ ਸੀ, ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੈ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਮਾਹੋਂ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਸਾਨੂੰ ਵਡਿਆਈ ਜਿਹੜੀ ਉਸ ਅਕਾਲ ਪੁਰਖ ਪਰਮਾਤਮਾ ਦੀ ਕਰਨੀ ਚਾਹੀਦੀ ਆ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ, ਜਿਸ ਦਾ ਨਾਮ ਧਿਆਉਣ ਦੇ ਨਾਲ ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਣਗੇ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।